ਜਲੰਧਰ ਦੀ ਸਬ ਡਿਵੀਜ਼ਨ ਆਦਮਪੁਰ ਦੇ ਵਿੱਚ ਪੈਂਦੇ ਥਾਣਾ ਪਤਾਰਾ ਦੀ ਪੁਲਿਸ ਨੇ ਸੱਠ ਸਾਲ ਦੇ ਇੱਕ ਬਜ਼ੁਰਗ ਨੂੰ ਰੇਪ ਦੇ ਕੇਸ ਵਿੱਚ ਗ੍ਰਿਫਤਾਰ ਕੀਤਾ ਸੀ। ਪੁਲਿਸ ਦਾ ਕਹਿਣਾ ਸੀ ਆਰੋਪੀ ਨੇ ਇੱਕ ਯੁਵਤੀ ਦੇ ਨਾਲ ਗੈਂਗ ਰੇਪ ਕੀਤਾ। ਇਸ ਮਾਮਲੇ ਨੂੰ ਲੈ ਕੇ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਨਾਲ ਮਿਲ ਕੇ ਐਸਐਸਪੀ ਦਿਹਾਤੀ ਦੇ ਦਫ਼ਤਰ ਦੇ ਵਿੱਚ ਧਰਨਾ ਲਾ ਦਿੱਤਾ। ਆਰੋਪੀ ਪ੍ਰੇਮ ਕੁਮਾਰ ਦੇ ਬੇਟੇ ਨੇ ਦੱਸਿਆ ਕਿ ਉਹਨਾਂ ਦਾ ਪਿਤਾ ਕਿਡਨੀ ਪੇਸ਼ੈਂਟ ਹੈ, ਪੰਜਾਬ ਦੇ ਕਈ ਹਸਪਤਾਲਾਂ 'ਚ ਇਲਾਜ ਚੱਲ ਰਿਹਾ ਉਹਨਾਂ ਦਾ। ਉਹ ਸੱਠ ਸਾਲ ਦੇ ਨੇ ਅਤੇ ਚਾਰਪਾਈ ਤੋਂ ਉੱਠ ਵੀ ਨਹੀਂ ਸਕਦੇ। ਅਜਿਹੇ ਦੇ ਵਿੱਚ ਉਹ ਰੇਪ ਕਿਸ ਤਰੀਕੇ ਨਾਲ ਕਰ ਸਕਦੇ ਨੇ? ਉਹਨਾਂ ਨੇ ਸਵਾਲ ਚੱਕਿਆ ਕਿ ਮੇਰੇ ਪਿਤਾ ਸਕੂਟੀ ਤੱਕ ਚਲਾਉਣਾ ਨਹੀਂ ਜਾਣਦੇ, ਉਹ ਕਾਰ ਚਲਾ ਕੇ ਕਿਵੇਂ ਗਏ? ਧਰਨਾ ਦੇਣ ਵਾਲਿਆਂ ਨੇ ਐਸਐਚਓ ਨੂੰ ਸਸਪੈਂਡ ਕਰਕੇ ਲਾਈਨ ਹਾਜ਼ਰ ਕਰਨ ਅਤੇ ਪ੍ਰੇਮ ਕੁਮਾਰ ਨੂੰ ਤੁਰੰਤ ਰਿਹਾ ਕਰਨ ਦੀ ਮੰਗ ਕੀਤੀ ਹੈ। Bureau report, Ludhiana live.
ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨ ਆਏ ਆ ਕਿ ਸਾਡੇ ਪ੍ਰੇਮ ਕੁਮਾਰ ਬੰਸਲ ਜੀ, ਜਿਨ੍ਹਾਂ ਦੀ ਉਮਰ ਸੱਠ ਸਾਲ ਆ, ਬਿਲਕੁਲ ਨਿਰਦੋਸ਼, ਉਹਨਾਂ ਨੂੰ ਇੱਕ ਬਹੁਤ ਹੀ ਘਟੀਆ ਕੇਸ ਇੱਕੀ ਪੰਜ ਤੋਂ, ਜਿਹੜਾ ਕਿ ਉਹਨਾਂ ਨੂੰ ਪਤਾ ਵੀ ਨਹੀਂ ਹੈਗਾ, ਐਸਐਚਓ ਦੀ ਮਿਲੀ ਭੁਗਤ ਕਰਕੇ ਉਹਨੂੰ ਪਰਚਾ ਦਰਜ ਕਰਕੇ ਉਹਨਾਂ ਦੀ ਅਰੈਸਟ ਪਾਤੀ ਆ। ਉਹਨਾਂ ਦੀਆਂ ਕਿਡਨੀਆਂ ਵੀ ਖਰਾਬ ਆ, ਉਹਨਾਂ ਦਾ ਲਿਵਰ ਵੀ ਖਰਾਬ ਆ, ਉਹਨਾਂ ਦਾ ਉਹਨਾਂ ਨੂੰ ਬਲੱਡ ਪ੍ਰੈਸ਼ਰ ਵੀ, ਉਹਨਾਂ ਨੂੰ ਸ਼ੂਗਰ ਵੀ ਆ ਤੇ ਦਸ ਮਹੀਨੇ ਤੋਂ ਉਹ ਆਪਣੇ ਬੈੱਡ ਤੋਂ ਵੀ ਅਜੇ ਤੱਕ ਉੱਠ ਨਹੀਂ ਸਕੇ। ਐਸਐਚਓ ਸਾਹਿਬ ਨੇ ਜਾ ਕੇ ਧੱਕਾ ਕਰਕੇ, ਕਿਉਂਕਿ ਇਹ ਜਲੰਧਰ ਦੀ ਪੁਲਿਸ ਨੇ ਇੱਕ ਬਹੁਤ ਵਧੀਆ ਕੰਮ ਫੜਿਆ ਕਿ ਸ਼ਰੇਆਮ ਸ਼ਰੀਫ ਲੋਕਾਂ ਨਾਲ ਧੱਕਾ ਕਰਦੀ ਆ ਤੇ ਜਿਹੜੇ ਗੈਂਗਸਟਰ ਆ ਉਹਨਾਂ ਨੂੰ ਪਨਾਹ ਦਿੰਦੀ ਆ। ਉਹਨੂੰ ਚਾਦਰ ਚ ਪਾ ਕੇ ਚਾਰ ਨੁੱਕਰਾਂ ਤੋਂ ਉਹਨੂੰ ਫੜ ਕੇ ਤੇ ਉਸ ਪ੍ਰੇਮ ਗੋਪਾਲ ਜੀ ਨੂੰ ਹੁਸ਼ਿਆਰਪੁਰ ਅੱਡੇ ਤੋਂ ਪਤਾਰੇ ਥਾਣੇ ਦੇ ਵਿੱਚ ਉਹਦੀ ਅਰੈਸਟ ਪਾਤੀ ਆ।
ਮਾਮਲਾ ਕੀ ਦੱਸਿਆ ਉਹਨਾਂ ਨੇ ਕਿ?
ਮਾਮਲਾ ਕਹਿੰਦੇ ਆ ਜੀ ਕਿ ਉਹਨਾਂ ਨੇ ਇੱਕ ਗੈਂਗ ਰੇਪ ਦੇ ਵਿੱਚ ਕੀਤਾ ਆ, ਜਦ ਕਿ ਉਹ ਦਸ ਮਹੀਨਿਆਂ ਤੋਂ ਆਪਣੇ ਬੈੱਡ ਤੋਂ ਨਹੀਂ ਉੱਠ ਸਕਦੇ, ਸੱਠ ਸਾਲ ਉਹਨਾਂ ਦੀ ਉਮਰ ਆ। ਉਸ ਵਿਅਕਤੀ ਨੂੰ, ਪ੍ਰੇਮ ਜੀ ਨੂੰ ਇਸ ਗੱਲ ਦੇ ਬਾਰੇ ਪਤਾ ਵੀ ਨਹੀਂ ਹੈਗਾ ਕਿ ਮੇਰੇ ਤੇ ਕੋਈ ਪਰਚਾ ਆ ਜਾਂ ਮੈਂ ਕਿਤੇ ਗੱਲ। ਬਿਆਨਾਂ 'ਚ ਲਿਖਿਆ ਕਿ ਉਹਨੂੰ ਕਾਰ ਤੇ ਚਲਾ ਕੇ ਉਹ ਲੈ ਕੇ ਆਇਆ ਤੇ ਉਹਨੇ ਲਲਕਾਰੇ ਮਾਰੇ। ਉਹਨੂੰ ਸਾਰੇ ਇਲਾਕੇ 'ਚ ਪਤਾ ਕਰਕੇ ਅ, ਪੁਲਿਸ ਦੇਖ ਸਕਦੀ ਆ, ਉਹਨੂੰ ਕਾਰ ਵੀ ਨਹੀਂ ਚਲਾਉਣੀ ਆਉਂਦੀ, ਉਹਨੂੰ ਸਕੂਟਰ ਨਹੀਂ ਚਲਾਉਣਾ ਆਉਂਦਾ। ਉਹ ਸਾਰੀ ਉਮਰ ਜ਼ਿੰਦਗੀ ਦੇ ਵਿੱਚ ਸਾਈਕਲ ਤੇ ਤੇ ਜਾਂ ਆਟੋ ਦੇ ਉੱਤੇ ਬਹਿ ਕੇ ਸਫ਼ਰ ਉਹਨੇ ਕੀਤਾ ਆ। ਉਹਦੇ ਘਰ ਆ ਕੇ ਉਹਨੂੰ ਕਹਿੰਦੇ ਕਿ ਤੁਹਾਨੂੰ ਪੰਜ ਮਿੰਟ ਵਾਸਤੇ ਲੈ ਕੇ ਜਾਣਾ ਆ ਤੇ ਪੰਜਾਂ ਮਿੰਟਾਂ ਬਾਅਦ ਤੁਹਾਨੂੰ ਵਾਪਸ ਭੇਜ ਦੇਣਾ। ਉਹਨਾਂ ਦੀ ਅਰੈਸਟ ਪਾ ਕੇ ਉਹਨਾਂ ਨੂੰ ਅ, ਜੇਲ੍ਹ 'ਚ ਭੇਜ ਦਿੱਤਾ ਗਿਆ।
ਝੂਠੇ ਪਰਚੇ ਦਾ ਤੁਸੀਂ ਆਰੋਪ ਲਗਾ ਰਹੇ ਹੋ, ਕਾਰਨ ਕੀ ਲੱਗਦਾ ਹੈਗਾ, ਕਿਉਂ ਝੂਠਾ ਪਰਚਾ?
ਉਹਨਾਂ ਨੇ ਪੁਲਿਸ ਨੇ ਜੋ- ਜੋ ਪੁਲਿਸ ਦਾ ਤਰੀਕਾ ਆ, ਹਰ ਇੱਕ ਬੰਦੇ ਨੂੰ ਹਰਾਸ ਕਰਨਾ, ਜੋ ਗੈਂਗਸਟਰ ਕੰਮ ਕਰਦੇ ਆ, ਹਰ ਇੱਕ ਦੇ ਕੋਲੋਂ ਪੈਸੇ ਲੈਣੇ, ਫਿਰ ਉਹਨਾਂ ਨੂੰ ਪਨਾਹ ਦੇਣੀ, ਫਿਰ ਉਹਨਾਂ ਨੂੰ ਛੱਡਣਾ। ਉਹ ਦੱਸਣ ਡਏ ਆ ਕਿ ਤੁਸੀਂ ਕਿਸੇ ਲੜਕੀ ਨਾਲ ਗੈਂਗ ਰੇਪ ਕੀਤਾ ਚਾਰ ਪੰਜ ਜਣਿਆਂ ਨੇ। ਸਾਰੇ ਟੈਲੀਫੋਨ ਨੰਬਰ, ਸਾਰੇ ਰਿਸ਼ਤੇਦਾਰਾਂ ਦੇ ਨੰਬਰ, ਸਭ ਕੁਝ ਕਰਕੇ ਅਸੀਂ ਕਿਹਾ ਕਿ ਇੱਕ ਵੀ ਕਿਤੇ ਤੁਸੀਂ ਉਹਦੀ ਚੀਜ਼ ਮੈਚ ਕਰ ਦਿਓ। ਜਿਹੜੀ ਲੜਕੀ ਨੇ ਇਹ ਗੱਲ ਕਿਹਾ, ਜਿਹਨੇ ਬਿਆਨ ਦਿੱਤੇ ਆ, ਜਿਹਦੇ ਬਿਆਨਾਂ ਤੇ ਪਤਾ- ਉਹ ਇਹਨਾਂ ਨੂੰ ਲੜਕੀ ਨਹੀਂ ਅੱਜ ਲੱਭਣ ਡਈ, ਉਹ ਲੜਕੀ ਹੈ ਨਹੀਂ। ਉਹ ਉਹ ਕਹਿੰਦੇ ਸਾਨੂੰ ਨਹੀਂ ਪਤਾ, ਮੇਰੇ ਤੋਂ ਪਹਿਲਾਂ ਦਿੱਤਾ ਹੈ ਪਰਚਾ। ਇੱਕੀ ਪੰਜ ਨੂੰ ਪਰਚਾ ਹੋਇਆ ਤੇ ਅੱਠ ਅੱਠ ਨੂੰ ਇਹਨੇ ਨਾਮਜ਼ਦ ਕਰ ਦਿੱਤਾ ਉਹਨੂੰ।
ਗੋਪਾਲ ਜੀ ਨੇ, ਐਸਐਚਓ ਪਤਾਰਾ ਸਾਹਿਬ ਨੇ। ਜਿੰਨਾ ਧੱਕਾ ਚੱਲਦਾ ਪਿਆ ਆ, ਅਸੀਂ ਅੱਜ ਐਸਐਸਪੀ ਸਾਹਿਬ ਕੋਲ ਬੇਨਤੀ ਲੈ ਕੇ ਆਏ ਆ। ਉੱਥੇ ਸਾਡੇ ਸਾਰੇ ਸੀਨੀਅਰ ਅਫਸਰ ਸਾਹਿਬਾਨ, ਉਹਨਾਂ ਨਾਲ ਮੁਲਾਕਾਤ ਹੋਈ ਆ। ਅਸੀਂ ਇਨਸਾਫ ਦੀ ਗੁਹਾਰ ਲਾਉਣੇ ਪਏ ਆ। ਹੱਲੇ ਇਹਨਾਂ ਦਾ ਮਨ ਇਸ ਇਨਸਾਫ ਕਰਾਉਣ ਨੂੰ ਨਹੀਂ ਮੰਨਦਾ ਤੇ ਗੱਲ ਵੀ ਕੋਈ ਨਹੀਂ ਇਹਨਾਂ ਨੂੰ ਲੱਭਣ ਦੀ। ਅਸੀਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਦੱਸਣ ਤੋਂ ਬਾਅਦ ਇਹਨਾਂ ਨੇ ਸਾਡੇ ਤੋਂ ਪੰਦਰਾਂ ਵੀਹ ਮਿੰਟ ਦਾ ਸਮਾਂ ਹੋਰ ਮੰਗਿਆ ਹੈ ਕਿ ਅਸੀਂ ਉਹਦੀ ਕਾਰਵਾਈ ਕਰਕੇ ਅਸੀਂ ਉਹਨਾਂ ਨੂੰ ਕਹਿੰਦੇ ਹਾਂ, ਅਸੀਂ ਸਾਰੇ ਹੀ ਇਹੋ ਹੀ ਰਿਕੁਐਸਟ ਕਰਦੇ ਹਾਂ, ਜੇ ਆਮ ਲੋਕਾਂ ਨੂੰ ਬਚਾਉਣਾ ਤੇ ਐਸਐਚਓ ਸਾਹਿਬ ਨੂੰ ਉੱਥੋਂ ਕੱਢ ਕੇ ਤੇ ਉਹਨੂੰ ਕਿਤੇ ਲਾਈਨ ਹਾਜ਼ਰ ਕੀਤਾ ਜਾਵੇ, ਤਾਂ ਕਿ ਲੋਕਾਂ ਨੂੰ ਇੰਨੀ ਦਹਿਸ਼ਤ ਦੇ ਮਾਹੌਲ ਦੇ ਵਿੱਚ ਰਹਿਣਾ ਬਹੁਤ ਮੁਸ਼ਕਲ ਹੈ। ਅਸੀਂ ਤੁਹਾਡੇ ਮਾਧਿਅਮ ਰਾਹੀਂ ਰਿਕੁਐਸਟ ਕਰਦੇ ਹਾਂ ਅਫਸਰ ਸਾਹਿਬਾਨਾਂ ਨੂੰ ਕਿ ਜ਼ਿਲ੍ਹੇ ਜਲੰਧਰ ਦੀ ਪੁਲਿਸ ਨੂੰ, ਜਲੰਧਰ ਦੇ ਬਾਰੇ ਸ਼ਾਇਦ ਜਿੰਨੇ ਵੀ ਅਫਸਰ ਸਾਹਿਬਾਨ ਲੱਗੇ ਆ, ਇਹ ਇੰਨਾ ਧੱਕਾ ਕਦੀ ਅਜੇ ਤੱਕ ਜਲੰਧਰ 'ਚ ਹੋਇਆ ਨਹੀਂ ਜਿੰਨਾ ਇਹਨਾਂ ਨੇ ਸ਼ੁਰੂ ਕੀਤਾ ਆ। ਕਿਰਪਾ ਕਰਕੇ ਅਸੀਂ ਇਹਨਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਆ ਕਿ ਇਨਸਾਫ ਦੀ ਗੱਲ ਕਰਕੇ ਤੇ ਪ੍ਰੇਮ ਜੀ ਨੂੰ ਰਿਹਾ ਕੀਤਾ ਜਾਵੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਕੀ ਨਾਮ ਹੈ?
ਰੋਹਿਤ।
क्या बात हुई है, आप धरना लगाया?
ਸਰ, ਐਕਚੁਅਲੀ ਮੇਰੇ ਪਾਪਾ ਤੇ ਕੋਈ ਪਰਚਾ ਦਰਜ ਕਰਤਾ। ਸਾਨੂੰ ਜਿਹੜੀ ਪਾਰਟੀ ਨੇ ਪਰਚਾ ਦਰਜ ਕਰਾਇਆ ਸੀ ਉਹਨੂੰ ਵੀ ਨਹੀਂ ਜਾਣਦੇ, ਜਿਨ੍ਹਾਂ ਲੜਾਈ ਝਗੜਾ ਸੀ ਉਹਨਾਂ ਨੂੰ ਵੀ ਜਾਣਦੇ, ਜਿਨ੍ਹਾਂ ਨੇ ਕਰਵਾਇਆ ਸੀ ਉਹਨਾਂ ਨੂੰ ਵੀ ਨਹੀਂ ਜਾਣਦੇ। ਜਿੱਥੇ ਲੜਾਈ ਹੋਈ ਹੈ, ਅਸੀਂ ਵੀਹ ਸਾਲ ਤੋਂ ਕਦੇ ਉਸ ਪਿੰਡ ਵੀ ਨਹੀਂ ਗਏ ਤੇ ਪੁਲਿਸ ਆਂਦੀ ਸਾਡੇ ਘਰ ਤੇ ਮੇਰੇ ਪਾਪਾ ਨੂੰ ਪਤਾ ਹੀ ਨਹੀਂ ਜੀ ਸਾਨੂੰ ਕਿਸ ਧਾਰਾ ਦਾ ਜੀ।
ਪਰਚਾ ਕਿਸ ਕਿਸ ਧਾਰਾ ਦਾ ਦਰਜ?
ਸਾਨੂੰ ਬਾਹਰ ਪਤਾ ਪਤਾ ਕਰ ਅਸੀਂ ਪਤਾ ਕਰਾਨੇ ਤੇ ਕਹਿੰਦੇ ਗੈਂਗ ਰੇਪ ਹੋਇਆ ਜੀ।
ਰੇਪ ਦੀ ਰੇਪ ਦੀ ਧਾਰਾ ਦੀ ਗੱਲ ਕੀਤੀ ਜਾ ਰਹੀ।
ਕਹਿੰਦੇ ਕਿ ਤੇਰੇ ਪਾਪਾ ਗੱਡੀ ਬੈਠੇ, ਕਿ ਮੇਰੇ ਪਾਪਾ ਨੂੰ ਗੱਡੀ, ਕਿ ਮੇਰੇ ਪਾਪਾ ਨੂੰ ਸਕੂਟਰ ਨਹੀਂ ਚਲਾਉਣਾ ਆਉਂਦਾ।
ਕਿਹੜੇ ਥਾਣੇ 'ਚ ਰਹਿਣ ਵਾਲੇ ਤੁਸੀਂ ਤੁਸੀਂ ਕਿਹੜੇ
ਅਸੀਂ ਜਲੰਧਰ ਸਿਟੀ ਅੱਡਾ ਸ਼ਰਪ ਚੌਂਕ ਰਹਿਣ ਵਾਲੇ ਹਾਂ ਤੇ ਥਾਣਾ ਪਤਾਰਾ ਦੀ ਪੁਲਿਸ ਲੈ ਕੇ ਗਈ ਸੀ।
ਤੇ ਉਹਨਾਂ ਨੇ ਦੱਸਿਆ ਨਹੀਂ ਕਿ ਕਿੱਥੇ ਕਰਕੇ ਹੁਆ, ਕਿੱਥੇ ਦੱਸਿਆ ਉਹਨੇ?
ਉਹ ਕਹਿੰਦੇ ਤੱਲਣ ਕੋਈ ਲੜਾਈ ਹੋਈ ਸੀ ਕਹਿੰਦੇ। ਹਾਂਜੀ।
ਤੇ ਹੁਣ ਇੱਥੇ ਧਰਨਾ ਲਗਾਇਆ ਹੈਗਾ, ਕੀ ਕਹਿੰਦੇ ਨੇ?
ਅਸੀਂ ਤਾਂ ਇਨਸਾਫ ਦੀ ਮੰਗ ਮੰਗਦੇ ਹਾਂ। ਮੇਰੇ ਪਾਪਾ ਇਸ ਕੰਮ 'ਚ ਨਾ ਹੈਗੇ ਸੀਗੇ, ਨਾ ਅਸੀਂ ਕੋਈ ਗਲਤ ਕੰਮ ਕਰਦੇ ਹਾਂ। ਇਹ ਪੁਲਿਸ ਨੇ ਝੂਠਾ ਮੁਕੱਦਮਾ ਦਰਜ ਕੀਤਾ ਹੋਇਆ। ਅਸੀਂ ਐਸਐਚਓ ਸਾਹਿਬ ਕੋਲ ਜਾਂਦੇ ਹਾਂ, ਐਸਐਚਓ ਸਾਹਿਬ ਕਹਿੰਦੇ ਨਹੀਂ ਨਹੀਂ ਬੇਟਾ ਕੁਛ ਨਹੀਂ, ਤੇਰੇ ਪਾਪਾ ਦਾ ਬਿਲਕੁਲ ਸਾਥ ਦੇਵਾਂਗੇ, ਤੇ ਮੇਰੇ ਪਾਪਾ ਨੂੰ ਜੇਲ੍ਹ ਭੇਜ ਦਿੰਦੇ ਆ।
ਕਿੰਨੀ ਉਮਰ ਕਿੰਨੀ ਉਮਰ ਹੈ ਜੀ?
ਅਠਵੰਜਾ ਸਾਲ।
ਪਰਚਾ ਦਰਜ ਕਦੋਂ ਹੋਇਆ ਆਪਣੇ?
ਪਤਾ ਹੀ ਨਹੀਂ ਜੀ ਸਾਨੂੰ।
ਕੋਈ ਆਏ- ਕੋਈ ਡੇਟ ਵਗੈਰਾ ਦੱਸਿਆ ਉਹਨੇ?
ਇੱਕੀ ਪੰਜ ਨੂੰ ਕਹਿੰਦੇ ਪਏ ਜੀ, ਇੱਕੀ ਪੰਜ ਨੂੰ।
ਕੀ ਪੰਜ ਇਸ
ਹਾਂਜੀ, ਇਹ ਪਰਸੋਂ ਦੀ ਗੱਲ ਹੈ ਜੀ।
ਲੈਣ ਕਦੋਂ ਆਏ ਸੀ ਘਰ?
ਤੁਹਾਡੇ ਫਾਦਰ ਸਾਹਿਬ ਨੂੰ ਦੱਸਿਆ ਕਿ ਬੈੱਡ ਰੈਸਟ ਕਦ ਕਿੰਨੀ ਦੇਰ ਤੋਂ ਹੈਗੇ ਆ?
ਦਸ ਮਹੀਨੇ ਤੋਂ ਜ਼ਿਆਦਾ ਹੀ ਆ। ਮੇਰੇ ਕੋਲ ਸਾਰੀਆਂ ਫਾਈਲਾਂ ਆ ਜੀ, ਉਹਨਾਂ ਦਾ ਇਲਾਜ ਚੱਲ ਰਿਹਾ। Innocent Heart, P G I hospital, Tagore hospital, Apex Apex hospital.
ਦਸ ਮਹੀਨੇ ਤੋਂ ਉਹ ਹੈਗੇ ਤੇ ਪੰਜ- ਆਪਣੇ ਕੁਝ ਮਹੀਨੇ ਪਹਿਲੇ, ਆਪਣੇ ਦੋ ਤਿੰਨ ਤਿੰਨ ਚਾਰ ਮਹੀਨੇ ਪਹਿਲੇ ਦਾ ਉਹਨੇ ਬੈੱਡ।
ਹਾਂਜੀ, ਉਸ ਤੋਂ ਪਹਿਲਾਂ ਦੇ ਬਿਮਾਰ ਰਹਿੰਦੇ ਆ ਜੀ। ਬਲੱਡ ਪ੍ਰੈਸ਼ਰ ਉਹਨਾਂ ਨੂੰ, ਸ਼ੂਗਰ ਉਹਨਾਂ ਨੂੰ, ਬੀਪੀ ਉਹਨਾਂ ਨੂੰ।
ਗੱਡੀ ਹੈਗੀ ਤੁਹਾਡੇ ਕੋਲ? ਤੁਸੀਂ ਗੱਡੀ ਉਹ ਚਲਾਉਂਦੇ ਆ ਗੱਡੀ?
ਗੱਡੀ ਮੇਰੇ ਕੋਲ ਹੈਗੀ, ਪਰ ਉਹਨੂੰ ਗੱਡੀ ਚਲਾਉਣੀ ਨਹੀਂ ਆਉਂਦੀ।
ਉਹ ਐਕਟਿਵਾ ਨਹੀਂ ਚਲਾ ਸਕਦੇ, ਗੱਡੀ ਤੇ ਚਲਾਏਂਗੇ।
ਅਠੱਤੀ ਨੰਬਰ ਮੁਕੱਦਮਾ ਇੱਕੀ ਪੰਜ ਪੱਚੀ ਨੂੰ ਰਜਿਸਟਰ ਹੋਇਆ ਸੀਗਾ ਲੜਾਈ ਝਗੜੇ ਸੰਬੰਧੀ, ਅੰਦਰ ਜਾ ਘਰ ਦੇ ਅੰਦਰ ਦਾਖਲ ਹੋ ਕੇ ਸੱਟਾਂ ਮਾਰੀਆਂ ਸੀ।
ਜੀ।
ਉਹ ਮੁਕੱਦਮਾ ਜਿਹੜਾ ਇਹ ਤੱਲਣ ਦਾ ਕੇਸ ਹੈ ਜੀ।
ਕਿਹੜੀ ਜਗ੍ਹਾ ਸੀ ਸਰ? ਠੀਕ ਹੈ।
ਅਤੇ ਮਨਜਿੰਦਰ ਸਿੰਘ ਪੁੱਤਰ ਹਰਬੰਸ ਸਿੰਘ ਵਾਸੀ ਪਿੰਡ ਤੱਲਣ ਵੱਲੋਂ ਦਰਜ ਰਜਿਸਟਰ ਹੋਇਆ ਸੀਗਾ ਅਤੇ ਇਹਦੇ ਵਿੱਚ ਲ- ਰਾਜਦੁਆਰੀ ਪ੍ਰਿਆ ਪੁੱਤਰੀ ਵਿਲਾਸ, ਅੰਜਲੀ ਪੁੱਤਰੀ ਵਿਲਾਸ, ਭੁਵਨੇਸ਼ਵਰ ਕੁਮਾਰ ਅਤੇ ਧੀਰਜ ਕੁਮਾਰ ਦੇ ਖਿਲਾਫ ਹੋਇਆ ਸੀ। ਜੋ ਫਿਰ ਇਸੇ ਮੁਕੱਦਮੇ ਵਿੱਚ ਜਿਹੜਾ ਕ੍ਰਾਸ ਉਹ ਹੋਇਆ ਹੈਗਾ ਛੱਬੀ ਰਪਟ ਨੰਬਰ ਛੱਬੀ ਅੱਠ ਅੱਠ ਪੱਚੀ ਦਾ, ਇਹਦੇ ਵਿੱਚ ਪ੍ਰਿਆ ਲੜਕੀ ਵੱਲੋਂ ਕੇਸ ਕ੍ਰਾਸ ਕੇਸ ਰਜਿਸਟਰ ਕੀਤਾ ਗਿਆ ਸੀ, ਪ੍ਰਿਆ ਪੁੱਤਰੀ ਵਿਲਾਸ, ਅਤੇ ਉਹਦੇ ਵਿੱਚ ਟੋਟਲ ਪੰਜ ਬੰਦੇ ਜਿਹੜੇ ਬਾਈ ਨੇਮ ਸੀਗੇ, ਹਰਨੀਤ ਕੌਰ, ਮਨਜਿੰਦਰ ਸਿੰਘ, ਹਰਨੀਤ ਕੌਰ ਉਰਫ ਨੀਤੂ, ਅੰਮ੍ਰਿਤਪਾਲ, ਪ੍ਰੇਮ ਬਾਂਸਲ। ਜੋ ਇਹਨਾਂ ਦਾ ਕਹਿਣਾ ਸੀਗਾ ਜਿਹੜੇ ਅੱਜ ਆਏ ਸੀਗੇ ਵੀ ਪ੍ਰੇਮ ਬਾਂਸਲ ਜਿਹੜਾ ਇਸ ਮੁਕੱਦਮੇ ਵਿੱਚ ਇਨੋਸੈਂਟ ਹੈਗਾ, ਜਿਹਦੀ ਜਿਹਨੂੰ ਅਸੀਂ ਅਠਾਈ ਤਰੀਕ ਨੂੰ ਅਰੈਸਟ ਕੀਤਾ ਸੀਗਾ।
ਹੂੰ।
ਜੋ ਹੁਣ ਇਹਦੀ ਡੂੰਘਾਈ ਨਾਲ ਤਫਤੀਸ਼ ਕਰਕੇ ਅਸੀਂ ਜੋ ਵੀ ਤੱਥ ਸਾਹਮਣੇ ਆਏ, ਉਸ ਹਿਸਾਬ ਨਾਲ ਅਸੀਂ ਕਾਰਵਾਈ ਅਗਲੀ ਅਮਲ ਵਿੱਚ ਲਿਆਵਾਂਗੇ।
ਸਰ, ਉਹਨਾਂ ਵੱਲੋਂ ਜਿਹੜੇ ਦੋਸ਼ ਲਗਾਏ ਗਏ ਐਸਐਚਓ ਤੇ ਕਿ ਜਿਹੜਾ ਆਪਣੇ ਸਾਡੇ ਜਿਹੜੇ ਬੰਦਾ ਹੈਗਾ ਉਹ ਕਈ ਮਹੀਨੇ ਤੋਂ ਬੈੱਡ ਰੈਸਟ ਤੇ ਆ, ਫਿਰ ਜਿਹੜਾ ਮੁਕੱਦਮਾ ਸਾਰਾ ਬਾਅਦ ਚ ਹੋਇਆ ਉਹਦੇ ਵਿੱਚ ਇਨਵੋਲਵਮੈਂਟ ਨਹੀਂ ਹੈਗੀ, ਤੇ ਉਹ ਐਸਐਚਓ ਤੇ ਐਲੀਗੇਸ਼ਨ ਲਗਾਏ ਗਏ, ਉਹਦੇ ਤੇ ਖਿਲਾਫ ਕੀ ਕਾਰਵਾਈ ਹੈ?
ਇਹਦੇ ਵਿੱਚ ਇਸ ਤਰ੍ਹਾਂ ਵੀ ਇਸ ਤਰ੍ਹਾਂ ਮੇਰੀ ਗੱਲ ਸੁਣੋ, ਪਹਿਲਾਂ ਅਸੀਂ ਕਹਿਣ ਦਾ ਮਤਲਬ ਪੂਰਾ ਇਹਦੀ ਤਫਤੀਸ਼ ਕਰ ਲਈਏ ਐਂਡ ਡਿਟੇਲ ਨਾਲ, ਉਹਦੇ ਹਿਸਾਬ ਨਾਲ ਜੇ ਇਨੋਸੈਂਟ ਹੋਇਆ ਤਾਂ ਇਹਨੂੰ ਅਸੀਂ ਡਿਸਚਾਰਜ ਕਰਾਵਾਂਗੇ ਬਲਦੇਵ ਬਾਂਸਲ ਨੂੰ, ਔਰ ਜੋ ਉਹਦੇ ਖਿਲਾਫ ਐਸਐਚਓ ਖਿਲਾਫ ਕਾਰਵਾਈ ਬਣਦੀ ਹੋਈ ਉਹਦੇ ਸੀਨੀਅਰ ਅਫਸਰ ਨੂੰ ਉਹਦੇ ਬਾਰੇ ਦੱਸਿਆ ਜਾਏ।
ਸਰ, ਹਾਲ ਫਿਲਹਾਲ ਕਾਰਵਾਈ ਕੀਤੀ ਗਈ? ਕਿਉਂਕਿ ਉਹ ਕਹਿੰਦੇ ਸੀ ਕਾਰਵਾਈ ਤੋਂ ਬਿਨਾਂ ਧਰਨਾ ਨਹੀਂ ਛੱਡ ਚੱਕ- ਚੱਕਿਆ ਜਾਏਗਾ।
ਹਾਂਜੀ, ਇਹ ਚ ਇਹ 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 ਚੱਲ ਰਹੀ ਹੈ ਇਨਵੈਸਟੀਗੇਸ਼ਨ ਜਿਹੜੀ ਇਹਦੀ ਹੈ, ਉਸ ਹਿਸਾਬ ਨਾਲ ਅਸੀਂ ਜਿੱਦਾਂ ਦੀ ਹੋਈ ਜੈਸੀ ਸੂਰਤ ਵੈਸੀ ਕਾਰਵਾਈ ਦੇਵਾਂਗੇ।
ਜੀ। ਹਾਲੇ ਫਿਲਹਾਲ ਕਾਰਵਾਈ, ਹਾਂਜੀ, ਹਾਲ ਫਿਲਹਾਲ ਕੋਈ ਕਾਰਵਾਈ ਕੋਈ ਐਸਐਚਓ ਤੇ ਹਾਲੇ ਤੱਕ ਨਹੀਂ ਕੀਤੀ ਗਈ?
ਇਨਵੈਸਟੀਗੇਸ਼ਨ ਪਾਰਟ ਚੱਲ ਰਿਹਾ ਤਾਂ ਉਸ ਹਿਸਾਬ ਨਾਲ।
ਲਾਈਨ ਹਾਜ਼ਰ ਜਾਂ ਕੁਝ ਹੋਰ ਜਿਹੜਾ ਉਹ ਕਹਿੰਦੇ ਸੀ ਉਹ ਸ਼ਾਇਦ ਕਾਫੀ ਹੈ।
ਹਾਂਜੀ, ਉਹਦਾ ਸੀਨੀਅਰ ਅਫਸਰ ਡਿਸਕਸ ਕਰਕੇ ਜਿੱਦਾਂ ਦੀ ਹੋਏਗੀ ਉਸ ਹਿਸਾਬ ਨਾਲ ਸੀਨੀਅਰ ਅਫਸਰ ਡਿਸਾਈਡ ਕਰਨਾ।